ਕਿ ਇਹ ਜਿਹੜਾ ਹੈ ਭਾਰਤ ਦਾ ਲਾਸਟ ਪਿੰਡ ਹੈ, ਭਾਰਤ PAKISTAN ਦਾ ਲਾਸਟ ਪਿੰਡ ਗੱਟੀ ਰਾਜੋਕੇ ਹੈ। ਕਿ ਇਹ ਜਿਹੜਾ ਪਾਣੀ ਕਿੱਥੋਂ ਆਇਆ, ਕਿਵੇਂ ਆਇਆ?
ਇਹ ਪਾਣੀ PAKISTAN ਤੋਂ ਆ ਰਿਹਾ ਜੀ।
ਇਹ ਜਿਹੜਾ ਪਾਣੀ ਹੈ ਕਿੰਨਾ ਕੁ ਤੇਜ਼ੀ ਨਾਲ ਵੱਧ ਰਿਹਾ ਹੈ?
ਵਾਹਵਾ ਤੇਜ਼ ਸੀ ਤਾਂ ਅਸੀਂ ਛਾਵਾਂ ਦਵਾ ਦਵ ਘਰੇ ਆ ਗਏ, ਉੱਥੇ ਬਹੁਤ ਤੇਜ਼ ਸੀ।
ਜੀ। ਲੋਕ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀਗੇ, ਕੋਈ ਫਸਲ ਬੀਜ ਰਹੇ, ਕੱਲ ਪਾਣੀ ਆਉਣ ਕਰਕੇ ਉਹ ਸਾਰੀ ਫਸਲ ਬਰਬਾਦ ਹੋ ਗਈ ਜੀ।
ਇਹ PAKISTAN ਤੋਂ ਕੋਈ ਬੰਨ ਟੁੱਟਿਆ, ਕੀ ਹੈ?
ਇਹ PAKISTAN ਤੋਂ ਬੰਨ ਟੁੱਟਿਆ ਜੀ।
PAKISTAN 'ਚ ਬੰਨ ਟੁੱਟਣ ਤੋਂ ਬਾਅਦ ਭਾਰਤ ਵਿੱਚ ਜਿਹੜਾ ਪਾਣੀ ਲਗਾਤਾਰ ਜਿਹੜਾ ਪ੍ਰਵੇਸ਼ ਕਰ ਗਿਆ ਤਾਂ ਵੱਧਦਾ ਜਾ ਰਿਹਾ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਹੈ ਭਾਰਤ ਦਾ ਲਾਸਟ ਪਿੰਡ ਹੈ, ਭਾਰਤ PAKISTAN ਦਾ ਲਾਸਟ ਪਿੰਡ ਗੱਟੀ ਰਾਜੋਕੇ ਹੈ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਹੌਲੀ ਹੌਲੀ ਜਿਹੜਾ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਉਹ ਦੂਰ ਦੂਰ ਤੋਂ ਦੇਖ ਸਕਦੇ ਹੋ PAKISTAN ਦੀ ਸਰਹੱਦ ਜਿਹੜੀ ਹੈਗੀ ਹੈ ਉਹ ਦਿਖਾਉਂਦੇ ਆ ਤੁਹਾਨੂੰ ਕਿ ਇਹ PAKISTAN ਦੀ ਸਰਹੱਦ ਹੈ। ਤਾਂ ਉਸ ਤੋਂ ਬਾਅਦ ਜਿਹੜੀ ਹੈ ਇਹ BSF ਦੀ ਜਿਹੜੀ ਹੈ ਪੋਸਟ ਆ ਜਾਂਦੀ ਹੈ। ਤਾਂ ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਪਾਣੀ ਜਿਹੜਾ ਹੈ ਭਾਰਤ ਜਿਹੜੀ ਕਿ BSF ਦੀ ਪੋਸਟ ਦੇ ਨਾਲ ਨਾਲ ਵੀ ਲੱਗ ਚੁੱਕਿਆ ਹੈ ਔਰ ਪਾਣੀ ਹੌਲੀ ਹੌਲੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਨੇ, ਕੁਝ ਲੋਕ ਨੇ ਪਿੰਡ ਦੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕਿ ਜਿਹੜਾ ਪਾਣੀ ਕਿੱਥੋਂ ਆਇਆ, ਕਿਵੇਂ ਆਇਆ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ?
ਕ੍ਰਿਸ਼ਨਾ ਬਾਈ।
ਪਾਣੀ ਜਿਹੜਾ ਇਹ ਜਿਹੜਾ ਕਿੱਥੋਂ ਆਇਆ ਹੈ, ਪਤਾ ਲੱਗਿਆ?
ਉਹ PAKISTAN ਤੋਂ ਤਾਰ ਦੇ ਨਾਲ ਸਾਡੀ ਜ਼ਮੀਨ ਹੈ ਉੱਥੇ, ਅਸੀਂ ਕੱਲ ਗਾਜਰ ਬੀਜੀ ਸੀ ਤੇ ਸਾਡਾ 20,000 ਖਰਚਾ ਹੋ ਗਿਆ ਹੈ। ਅਸੀਂ ਤਾਂ ਅੱਗੇ ਦਬਾਉ ਆ, ਸਾਡਾ ਲੱਖ ਰੁਪਈਆ ਵੀ ਆੜਤ ਤੇ ਅਸੀਂ ਦੇਣਾ ਹੈ, ਵੀ ਸਬਜ਼ੀ ਬੀਜਾਂਗੇ ਤਾਂ ਸੱਟਾਂਗੇ ਫਸਲ।
ਹਜੇ ਕੱਲ ਹੀ ਤੁਸੀਂ ਗਾਜਰ ਬੀਜੀ ਤੇ ਕੱਲ ਹੀ
ਹਾਂ, ਕੱਲ ਬੀਜੀ, ਕੱਲ ਹੀ ਪਾਣੀ ਆ ਗਿਆ। ਸਾਰਾ ਦਿਨ ਅਸੀਂ ਉੱਥੇ ਹੀ ਰਹੇ, ਬੜੇ ਪਰੇਸ਼ਾਨ, ਸਾਨੂੰ ਤਾਂ ਰੋਟੀ ਵੀ ਨਹੀਂ ਰਾਤ ਲੰਘੀ, ਬਹੁਤ ਬੁਰਾ ਹਾਲ ਸਾਡਾ ਹੈ।
ਇਹਨੂੰ ਕੁਦਰਤ ਦਾ ਕਹਿਰ ਕਹਾਂਗੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਅਣਗਹਿਲੀ ਕਹਾਂਗੇ, ਕਿਉਂਕਿ ਕੱਲ ਹੀ ਜਿਹੜਾ ਹਜੇ ਫਸਲ ਬੀਜੀ ਸੀਗੀ ਤਾਂ ਕੱਲ ਹੀ ਪਾਣੀ ਆ ਗਿਆ, ਤਾਂ ਨੁਕਸਾਨ ਕਿੰਨਾ ਹੋ ਗਿਆ?
ਬਹੁਤ ਹੋ ਗਿਆ, 20,000 ਦਾ ਨੁਕਸਾਨ ਹੋ ਗਿਆ ਸਾਡਾ। 20,000 ਦਾ ਅਸੀਂ ਜਿਹੜਾ ਖਰਚਾ ਕੀਤਾ ਉਹ ਹੋ ਗਿਆ। ਹੁਣ ਸਾਡੇ ਕੋਲ ਤਾਂ ਹੁਣ ਕੱਖ ਵੀ ਨਹੀਂ ਹੋ ਰਹਿ ਗਿਆ, ਜਿਹੜੇ ਠੱਗ ਕੇ ਅਸੀਂ ਲਾਈ ਪਿਆ। ਸਾਨੂੰ ਤਾਂ ਅੱਗੇ ਵੀ ਕੁਛ ਵੀ ਨਹੀਂ ਕਦੇ ਮਿਲਿਆ ਹੈ।
ਜਾਂ ਇਹ ਜਿਹੜਾ ਪਾਣੀ ਹੈ ਕਿੰਨਾ ਕੁ ਤੇਜ਼ੀ ਨਾਲ ਵੱਧ ਰਿਹਾ ਹੈ?
ਵਾਹਵਾ ਤੇਜ਼ ਸੀ ਤਾਂ ਅਸੀਂ ਛਾਵਾਂ ਦਵਾ ਦਵ ਘਰੇ ਆ ਗਏ, ਉੱਥੇ ਬਹੁਤ ਤੇਜ਼ ਸੀ ਪਾਣੀ।
ਬਿਲਕੁਲ ਪਾਣੀ ਦਾ ਬਹਾਵ ਏਦਾਂ ਤੇਜ਼ ਸੀਗਾ ਕਿ ਲੋਕ ਜਿਹੜੇ ਆ ਆਪਣੀ ਪੈਲੀਆਂ, ਕਿਸਾਨ ਜਿਹੜੇ ਨੇ ਆਪਣੇ ਖੇਤਾਂ ਤੋਂ ਜਿਹੜੇ ਬਾਹਰ ਆ ਗਏ। ਸਰਪੰਚ ਸਾਹਿਬ, ਕਿਵੇਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਹੈ ਕਿ ਇਹ ਜਿਹੜਾ ਪਾਣੀ ਕਿੱਥੋਂ ਆਇਆ, ਕਿਵੇਂ ਆਇਆ?
ਇਹ ਪਾਣੀ PAKISTAN ਤੋਂ ਆ ਰਿਹਾ ਜੀ ਤੇ ਕੱਲ ਦਾ ਇਹ ਪਾਣੀ ਵਧਣਾ ਸ਼ੁਰੂ ਹੋ ਗਿਆ ਜੀ। ਲੋਕ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀਗੇ, ਕੋਈ ਫਸਲ ਬੀਜ ਰਹੇ, ਕਿਸੇ ਨੇ ਗਾਜਰਾਂ ਬੀਜੀਆਂ ਸੀ ਵਿਚਾਰਿਆਂ ਨੇ ਕੱਲ, ਤੋਂ ਕੱਲ ਪਾਣੀ ਆਉਣ ਕਰਕੇ ਉਹ ਸਾਰੀ ਫਸਲ ਬਰਬਾਦ ਹੋ ਗਈ ਜੀ।
ਇਹ ਜਿਹੜਾ ਪਾਣੀ ਹੈ ਇਹ PAKISTAN ਤੋਂ ਕੋਈ ਬੰਨ ਟੁੱਟਿਆ, ਕੀ ਹੈ?
ਲੋਕ ਇਹ PAKISTAN ਤੋਂ ਬੰਨ ਟੁੱਟਿਆ ਜੀ, ਪਰਸੋਂ ਟੁੱਟਿਆ ਜੀ ਤੇ ਕੱਲ ਆਪਣੇ ਪਾਣੀ ਆ ਗਿਆ ਜੀ।
ਕੱਲ ਪਾਣੀ ਆਇਆ।
ਹਾਂਜੀ ਹਾਂਜੀ, ਤੇ ਲੋਕ ਅਜੇ ਵੀ ਖੇਤਾਂ ਵਿੱਚ ਜਿਹੜੀ ਮਾੜੀ ਮੋਟੀ ਤੂੜੀ ਸਾਂਭ ਰਹੇ ਜੀ, ਪੱਠੇ, ਕੋਈ ਲੱਕੜ ਬਾਲਣ ਦਾ ਜਾਂ ਕੋਈ ਫਸਲ ਬੀਜੀ ਅਰਬੀ ਦੀ, ਉਹ ਅਜੇ ਸੰਭਾਲ ਰਹੇ ਜੀ, ਜੇ ਜਿੰਨੀ ਕੋਈ ਸੰਭਾਲੀ ਗਈ ਤਾਂ।
ਤਾਂ ਇਸ ਵਕਤ ਜਿਹੜੇ ਆ ਤਾਜ਼ੇ ਹਾਲਾਤ ਦੀ ਗੱਲ ਕੀਤੀ ਜਾਵੇ, ਕੀ ਹਾਲਾਤ ਕੀ ਨੇ?
ਹਾਲਾਤ ਵੀ ਯਾਨੀ ਕਿ 2023 ਵਾਲਾ ਮਾਹੌਲ ਬਣ ਰਿਹਾ ਜੀ, ਜਿਵੇਂ ਪਾਣੀ ਅੱਗੇ ਵਧ ਰਿਹਾ ਜੀ। ਆ ਸਤਪਾਲ ਚੌਂਕੀ ਚ ਐਂਟਰ ਕਰ ਗਿਆ ਜੀ, ਹੋਰ 2 ਘੰਟੇ ਤੱਕ ਨਵੀਂ ਗੱਟੀ ਰਾਜੋਕੇ ਦੀ ਸੜਕ ਕੇ ਜਿਹੜੀ ਮੇਨ ਲੱਗਦੀ ਉਸ ਨੂੰ ਟੱਚ ਕਰ ਜਾਏਗਾ ਜੀ। ਹਾਂਜੀ ਹਾਂਜੀ।
ਬਿਲਕੁਲ, ਜਿਹੜਾ ਹੈ ਕਿ ਇਹ 2023 ਵਾਲੇ ਹਾਲਾਤ ਜਿਹੜੇ ਆ ਫਿਰ ਬਣਦੇ ਨਜ਼ਰ ਆ ਰਿਹਾ। ਦੱਸਦੇ ਕਿ 2023 ਦੇ ਵਿੱਚ ਹਾਲਾਤ ਇਸ ਤਰ੍ਹਾਂ ਬਣੇ ਸੀਗੇ ਕਿ ਪੂਰਾ ਜਿਹੜਾ ਹੈ ਕਿ ਗੱਟੀ ਰਾਜੋਕੇ ਦੇ ਵਿੱਚ ਜਿਹੜੇ ਹੈ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ ਔਰ ਬੀਐਸ ਜਿਹੜੀ ਪੋਸਟ ਵੀ ਜਿਹੜੀ ਸੀਗੀ ਉਹ ਵੀ ਪਾਣੀ ਦੀ ਚਪੇਟ ਵਿੱਚ ਆ ਗਈ ਸੀਗੀ। ਤਾਂ ਸਾਡੇ ਕੁਝ ਹੋਰ ਵੀ ਲੋਕ ਨੇ। ਸਰ, ਇਹ ਕਿਹੜਾ ਪਿੰਡ ਹੈ, ਕੀ ਹਾਲਾਤ ਨੇ ਪਾਣੀ ਨੂੰ ਲੈ ਕੇ?
ਗੱਟੀ ਰਾਜੋਕੇ, ਗੱਟੀ ਰਾਜੋਕੇ। ਪਾਣੀ ਹੁਣ ਆਪਾਂ ਨੂੰ ਦਿਸਦਾ ਹੀ ਪਿਆ ਹੈ। ਹਰ ਸਾਲ ਜਦੋਂ 2023 ਚ ਹੀ ਆਇਆ, ਉਦੋਂ ਹੀ ਇਹ PAKISTAN ਵੱਲੋਂ ਆਇਆ ਸੀ। ਹੁਣ ਫਿਰ ਵੀ ਆ PAKISTAN ਵੱਲੋਂ ਬੰਨ ਪਤਾ ਨਹੀਂ ਟੁੱਟ ਗਈ ਕੀ ਹੋਈ, ਫਿਰ ਪਾਣੀ ਆ ਗਿਆ। ਇਹ ਮਾਹੌਲ ਤੋਂ ਵੀ ਬਣਦਾ ਜਾਂਦਾ ਜਿਵੇਂ 2023 ਚ ਹੋਇਆ ਸੀ। ਜੋ ਲੋਕਾਂ ਦੀਆਂ ਫਸਲਾਂ ਨੇ, ਕਿਸੇ ਦੀ ਅਰਬੀ ਡੁੱਬ ਗਈ, ਹੁਣ ਖਰਾਬ ਹੋ ਗਈ ਵਿੱਚੇ ਪਾਣੀ ਦੇ। ਝੋਨੇ ਵੀ ਹੁਣ ਤੁਹਾਡੇ ਸਾਹਮਣੇ ਡੁੱਬ ਚੱਲੇ ਨੇ। 2023 ਚ ਹੀ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਕੋਈ ਮੁਆਵਜ਼ਾ ਨਹੀਂ ਮਿਲਿਆ ਇੱਧਰ ਗੱਟੀ ਵਾਲਿਆਂ ਨੂੰ।
ਤਾਂ ਮੁਆਵਜ਼ਾ ਵੀ ਨਹੀਂ ਦਿੱਤਾ। ਤਾਂ ਟੋਟਲ ਜੇ ਗੱਲ ਕੀਤੀ ਜਾਵੇ 2023 'ਚ ਕਿੰਨਾ ਨੁਕਸਾਨ ਹੋਇਆ, ਤਾਂ ਹੁਣ ਜਿਹੜਾ ਨੁਕਸਾਨ ਹੋਣ ਦੇ ਕਗਾਰ 'ਚ ਹੈ, ਕਿੰਨਾ ਕੁ ਨੁਕਸਾਨ ਹੋ ਸਕਦਾ?
2023 ਚ ਤਾਂ ਪੂਰਾ ਹੀ ਨੁਕਸਾਨ ਹੋ ਗਿਆ ਸੀ, ਹੁਣ ਵੀ ਫਿਰ ਉਹੀ ਹਾਲਾਤ ਬਣਦਾ ਦਾ 23 ਵਾਲਾ ਹੀ।
ਬਿਲਕੁਲ, ਜਿਹੜਾ ਹੈ ਕਿ ਫਿਰ ਇੱਕ ਵਾਰ 23 ਵਾਰੇ ਜਿਹੜੇ ਆ ਮੰਜ਼ਰ ਦੁਬਾਰਾ ਬਣਦੇ ਨਜ਼ਰ ਆਏ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਸਾਬਕਾ ਸਰਪੰਚ ਹੋ, ਤਾਂ 2023 ਵਿੱਚ ਕੀ ਹਾਲਾਤ ਸੀਗੇ ਤੇ ਹੁਣ ਦੇ ਕੀ ਹਾਲਾਤ?
2023 ਵਿੱਚ ਸਾਡੇ ਬਹੁਤ ਮਾੜੇ ਹਾਲਾਤ ਸੀ। ਉਸ ਟਾਈਮ ਤੇ ਸਾਡੇ ਕੋਲ ਤੇ ਇੱਥੋਂ ਪਿੰਡਾਂ ਵਿੱਚੋਂ ਨਿਕਲਣ ਲਈ ਬਹੁਤ ਮੁਸ਼ਕਲ ਨਿਕਲੇ ਸੀ, ਇੰਨਾ ਪਾਣੀ ਸੀ। ਸਾਨੂੰ ਉਹੀ ਡਰ ਲੱਗ ਰਿਹਾ ਵੀ ਜਿਵੇਂ 2023 ਵਾਲੇ ਹਾਲਾਤ ਫਿਰ ਹੋਣ ਲੱਗੇ ਨੇ। ਅਸੀਂ ਅੱਗੇ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜਿਵੇਂ PAKISTAN ਦੀ ਸਾਈਡ ਤੋਂ ਇਹ ਬੰਨ ਟੁੱਟਿਆ ਸੀ, ਤਾਂ ਅਸੀਂ ਇਹ ਪ੍ਰਸ਼ਾਸਨ ਅਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਉੱਥੇ ਤੁਸੀਂ ਬੰਨ ਬਣੇ ਨੇ, ਉਹਦਾ ਪਾਣੀ ਦਾ ਨਿਕਾਸ ਕੀਤੇ ਨਾਲ ਸਤਲੁਜ ਦਰਿਆ ਸਾਡੇ ਚੱਲਦਾ, ਉਹਦੇ ਨਾਲ ਨਿਕਾਸੀ ਪਾਈ ਜਾਵੇ, ਜਿਹੜਾ ਕਿ ਇੱਧਰ ਪਿੰਡ ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ, ਭਖੜਾ ਤੇ ਪਿੰਡ ਹਜ਼ਾਰਾ, ਇਹਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕਦਾ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੀ ਮੰਗ ਹੈ ਕਿ ਜਿਹੜਾ ਕਿ ਤੁਸੀਂ ਬੰਨ ਜਿਹੜਾ ਉਸ ਨੂੰ ਮਜ਼ਬੂਤ ਕੀਤਾ ਜਾਵੇ ਔਰ ਜਿਹੜਾ ਉਸਦਾ ਪਾਣੀ ਹੈ ਉਹਦਾ ਨਿਕਾਸੀ ਨੂੰ ਜਿਹੜਾ ਸਤਲੁਜ ਵਿੱਚ ਪਾਇਆ ਜਾਵੇ, ਤਾਂ ਕਿ ਹਰ ਸਾਲ ਦੀ ਤਰ੍ਹਾਂ ਜਿਹੜੇ ਕਿਸਾਨ ਜਿਹੜੇ ਹੈ ਲਗਾਤਾਰ ਪਰੇਸ਼ਾਨ ਹੁੰਦੇ ਪਾਣੀ ਦੀ ਮਾਰ ਦੇ। ਤਾਂ ਮੈਂ ਤਸਵੀਰਾਂ ਦਿਖਾਉਣ ਦੀ ਫਿਰ ਕੋਸ਼ਿਸ਼ ਕਰੂੰਗਾ। ਇਹ ਤਸਵੀਰ ਕੈਮਰਾਮੈਨ ਕੋਲੋਂ ਦਿਖਾਣਗੇ ਕਿ ਇਹ ਪਾਣੀ ਤਾਂ ਕਿਸ ਤਰ੍ਹਾਂ ਜਿਹੜਾ ਲਗਾਤਾਰ ਜਿਹੜਾ ਵਧਦਾ ਜਾ ਰਿਹਾ ਹੈ, ਕਿ ਇਹ ਹੌਲੀ ਹੌਲੀ ਪਾਣੀ ਜਿਹੜਾ ਹੈ ਕਿ ਕੁਛ ਕਸ਼ਣਾ ਪਹਿਲਾਂ ਜਿਹੜਾ ਉਹ ਨੀਲੀ ਪੋਸਟ ਹੈ BSF ਦੀ ਜਿਹੜੀ ਹੈ ਉੱਥੇ ਸੀਗਾ, ਤਾਂ ਹੌਲੀ ਹੌਲੀ ਵੱਧਦਾ ਹੋਇਆ ਜਿਹੜਾ ਹੈ ਕਿ ਇਹ ਜਿਹੜਾ ਕਿ ਗੱਟੀ ਰਾਜੋਕੇ ਦੇ ਪਿੰਡ ਵੱਲ ਜਿਹੜਾ ਪ੍ਰਵੇਸ਼ ਕਰ ਰਿਹਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ। ਤਾਂ ਦੂਜੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ BSF ਦੀ ਜਿਹੜੀ ਪੋਸਟ ਹੈ, ਦੱਸਿਆ ਜਾ ਰਿਹਾ ਹੈ ਕਿ ਸਤਪਾਲ ਪੋਸਟ ਹੈ, ਉਸ ਦੇ ਨਾਲ ਜਿਹੜਾ ਪਾਣੀ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ। ਤਾਂ ਇਹ ਹਾਲਾਤ ਜਿਹੜੇ ਆ 2023 ਦੇ ਜਿਹੜੇ ਇੱਕ ਵਾਰ ਫਿਰ ਬਣ ਰਹੇ, ਕਿਉਂਕਿ 2023 ਦੇ ਜ਼ਖਮ ਹਜੇ ਭਰੇ ਨਹੀਂ ਸੀਗੇ ਕਿ ਇੱਕ ਵਾਰ ਫਿਰ ਦੁਬਾਰਾ ਜਿਹੜੇ ਹੈ ਕਿ 2023 ਦੇ ਜਿਹੜੇ ਹੈ ਜਿਹੜੀ ਹੈ ਇਹ ਪਾਣੀ ਦੇ ਜਿਹੜੇ ਅਸਾਰੇ ਫਿਰ ਨਜ਼ਰ ਆ ਰਿਹਾ। ਲਗਾਤਾਰ ਜਿਹੜਾ ਪਾਣੀ ਵੱਧਦਾ ਜਾ ਰਿਹਾ ਹੈ। ਹਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈ ਕਿ ਉਹ ਸਿਰਫ ਜਿਹੜੇ ਗੇੜਿਆਂ ਤੇ ਹੀ ਹੈ ਔਰ ਸਾਲ ਜਿਹੜੀ ਹਜੀ ਲੈ ਰਿਹਾ ਹੈ, ਪਰ ਇਸ ਜਗ੍ਹਾ ਤੇ ਜਿਹੜੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਨੂੰ ਜ਼ਰੂਰਤ ਹੈ ਕਿ ਇਸ ਵੱਲ ਧਿਆਨ ਦੇਣ ਦੀ ਕਿ ਜਿਵੇਂ ਇਹਨਾਂ ਵੱਲੋਂ ਦੱਸਿਆ ਗਿਆ ਕਿ PAKISTAN ਦਾ ਬੰਨ ਟੁੱਟਣ ਤੋਂ ਬਾਅਦ ਜਦ ਭਾਰਤ ਵਿੱਚ ਪਾਣੀ ਪ੍ਰਵੇਸ਼ ਕੀਤਾ ਗਿਆ ਤਾਂ ਉਸ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਕਿਸਾਨ ਜਿਹੜੇ ਹੈ, ਹਰ ਸਾਲ ਦੀ ਜਿਹੜੀ ਪਰੇਸ਼ਾਨੀ ਦਾ ਸਬੱਬ ਉਹਨਾਂ ਲਈ ਜਿਹੜਾ ਪਾਣੀ ਬਣ ਰਿਹਾ ਉਹ ਨਾ ਬਣ ਸਕੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, NRI TV।